ਚੱਲਦੇ ਆ, ਚੱਲ ਤੁਰ ਚੱਲੀਏ।
ਠੀਕ ਹੈ ਭੈਣ, ਚੱਲੀਏ।
ਆਹੋ ਚੱਲ ਤੁਰ, ਉਹ ਕੰਮੇ ਲੱਗੀ ਨਾਲੇ।
ਠੀਕ ਹੈ ਭੈਣ।
ਚੱਲ।
ਹਾਏ ਹਾਏ, ਆਹ ਕਿੱਥੇ ਚਲ ਗਈਆਂ ਵੇ? ਉੱਥੇ ਫੋਨ ਛੱਡ ਗਈ, ਉਹਦੀ ਭੈਣ ਨੂੰ ਪਤਾ ਨਹੀਂ ਲੱਗਦਾ ਕਿਹੜੀਆਂ ਭਾਜੜਾਂ ਪੈ ਗਈਆਂ। ਚਲੋ ਜਾਣ ਦੇ ਮਨਾ, ਵੈਸੇ ਵੀ ਇੱਥੇ ਬੈਠੀਆਂ ਵੀ ਬੈੱਡ ਹੀ ਤੋੜਨ ਡਈਆਂ ਸੀ। ਚੱਲ ਮੈਂ ਜਾ ਕੇ ਕੰਮ ਕਰਾਂ, ਜਿਹੜੀ ਮੇਰੇ ਭਾਅ ਪਾ ਗਈਆਂ ਹੁਣ ਮੈਂ ਕੱਟਾਂ। ਇਹਨਾਂ ਨੇ ਮੇਰਾ ਜੀਣਾ ਹਰਾਮ ਕੀਤਾ, ਪਤਾ ਨਹੀਂ ਇਹਦੀ ਭੈਣ ਨੇ ਵੀ ਕਦੋਂ ਜਾਣਾ ਉੱਜੜਨਾ। ਚੱਲ ਮਨਾ, ਕੰਮ ਕਰਦੀ ਮੈਂ।
ਆ ਨਾ ਸੰਭਾਲ ਕੇ ਰੱਖੀ, ਉਹਨੂੰ ਨਾ ਪਤਾ ਲੱਗੇ।
ਠੀਕ ਹੈ ਭੈਣ।
ਇੱਕ ਇੱਕ ਲਾਚੀ ਪਾ ਕੇ ਤੇ ਉਹਨੂੰ ਦੇ ਦੀ। ਆਹ ਆਪੇ ਤੇਰੇ ਵੱਸ ਤੇ ਹੋ ਜੂਗੀ।
ਠੀਕ।
ਤੂੰ ਆਪਣੀ ਚੁੰਨੀ ਪੱਲੇ ਬੰਨ੍ਹ ਲਾ, ਲੁਕਾ ਕੇ ਰੱਖੀ ਤੇ ਉਹਨੂੰ ਨਾ ਪਤਾ ਲੱਗੇ।
ਠੀਕ, ਪਤਾ ਲੱਗਿਆ ਤਾਂ ਮੈਂ ਹਾਂ, ਮੈਂ ਲੁਕੋ ਕੇ ਰੱਖਦੀ ਹਾਂ।
ਆਹੋ, ਤੇ ਫੇਰ ਕੰਮ ਖਰਾਬ ਹੋ ਜਾਣਾ। ਉਹਨੇ ਆਖਣਾ ਪਤਾ ਨਹੀਂ ਕਿਹੜੇ ਕੋ ਸਿਆਣੇ ਕੋਲ ਲੈ ਗਈ ਆ।
ਠੀਕ ਹੈ, ਇੱਕ ਇੱਕ ਲਾਚੀਆਂ।
ਆਹ ਆਹ ਇੱਕ ਇੱਕ ਲਾਚੀ ਚਾਹ ਚ ਪਾ ਕੇ ਦੇਈ ਜਾਈਂ ਚੁੱਕ।
ਠੀਕ ਹੈ, ਚੱਲ ਸੁਧਰ ਹੀ ਜਾਊਗੀ।
ਆਹ ਸੁਧਰ ਜੂਗੀ, ਸੁਧਰ ਜੂਗੀ।
ਠੀਕ ਹੈ, ਬੜਾ ਬੋਲਦੀ ਹੈ।
ਕੀ ਤਾਂ ਮਾਵਾਂ ਕੀ ਸਿਖਾ ਕੇ ਘੱਲਦੀਆਂ ਵਾ।
ਕੀ ਪਤਾ ਭੈਣੇ, ਮੈਨੂੰ ਨਹੀਂ ਪਤਾ ਲੱਗਦਾ।
ਆਹ ਅੱਜ ਕੱਲ੍ਹ ਸਮਾਂ ਹੀ ਇਹੋ ਜਿਹਾ ਆ ਗਿਆ।
ਬਸ।
ਉਹ ਆਂਦੀਆਂ ਵੀ ਜਿਹੜੀਆਂ ਸੱਸਾਂ ਵਾ ਉਹ ਕੰਮ ਧੰਦਾ ਕਰਨ ਤੇ ਅਸੀਂ ਮੰਜੇ ਤੇ ਚੜ੍ਹ ਕੇ ਬਹਿ ਰਹੀਏ, ਇਹੋ ਹੀ ਆ।
ਆਪ ਬੈਠੀ ਹੁਕਮ ਚਲਾਉਂਦੀਆਂ ਸਾਰੀਆਂ ਹੀ।
ਆਹ ਆ
ਬੜੀ ਦੁਖੀ ਮੈਂ ਤਾਂ।
ਕੋਈ ਨਹੀਂ, ਹੋ ਜੂ ਠੀਕ ਇਹਦੇ ਨਾਲ। ਤੂੰ ਲਾਚੀ ਇੱਕ ਇੱਕ ਦੇਈ ਜਾ, ਉਹਨੂੰ ਪਤਾ ਨਾ ਲੱਗੇ ਬਸ।
ਠੀਕ, ਪਤਾ ਲੱਗਿਆ ਤਾਂ ਉਹਨੇ ਮੇਰੀ ਜੁੰਡੀ ਘੁਮਾ ਦੇਣੀ ਭੈਣ।
ਲੁਕਾ ਕੇ ਰੱਖ। ਹਾਂ ਆਹ ਤੇਰੀ ਜੁੰਡੀ ਘੁਮਾ ਦੇਣੀ। ਤੇਜ਼ ਬਥੇਰੀ ਆ, ਵਾਰੇ ਨਹੀਂ ਆਉਣ ਦਿੰਦੀ, ਪਤਾ ਹੀ ਆ।
ਹਾਂ, ਵੇਖ ਵੇਖੀ ਦਿਨ।
ਹੁਣ ਮੈਂ ਹੁਣ ਚਾਰ ਦਿਨ ਹੋ ਗਏ ਤੇਰੇ ਕੋਲ ਆਈ ਨੂੰ, ਮੈਂ ਸੁਣਦੀ ਆ ਉਹਦੀਆਂ ਗੱਲਾਂ, ਕੀ ਕਰਦੀ ਕੀ ਨਹੀਂ। ਉਹ ਸਮਝਦੀ ਕੱਖ ਨਹੀਂ, ਉਹ ਮੁੰਡੇ ਦੇ ਸਿਰ ਤੇ ਭੁੜਕਦੀ ਆ।
ਨਾ ਨਾ, ਹਾਂ ਬਸ ਮੁੰਡੇ ਸਿਰੇ ਚੜਾਇਆ ਭੈਣ।
ਮੁੰਡਾ ਜੋ ਮੁੰਡਾ ਵਾਲੇ ਆ ਨਾ ਭੈਣੇ, ਉਹ ਤੇਰੀ ਨਹੀਂ ਸੁਣਦਾ ਗਿਣਦਾ।
ਨਹੀਂ ਸੁਣਦਾ ਮੇਰੀ ਤਾਂ ਕੋਈ।
ਹਾਂ, ਜੇ ਤੇਰੀ ਸੁਣੇ ਗਿਣੇ ਤੇ ਉਹ ਕੰਨ ਚ ਪਾਈ ਨਾ ਦੁਖੇ।
ਕੀ
ਕੋਈ ਨਹੀਂ, ਹੁਣ ਵੀ ਉਹਨੇ ਰੁਕ ਆ ਜਾਣਾ ਵਾ, ਉਹਨੂੰ ਨਾ ਪਤਾ।
ਕੁੱਟ ਦੇਣੀ ਹੈ। ਬਾਬੇ ਕਮਾਲ ਦੇਖੀ ਨੂੰ ਸੁਧਰ ਜਾਵੇ ਮੇਰੀ। ਮੈਂ ਕਿਹਾ ਬਾਬਾ ਤਾਂ ਕਹਿੰਦਾ ਸੀ ਕਮਾਲ ਹੋ ਜਾਊਗਾ ਤੁਹਾਡਾ। ਦੇਖਦੀ ਹਾਂ ਚਾਹ 'ਚ ਪਾ ਕੇ ਨੂਨ ਨੂਨ ਦਿੰਨੀ ਹੈ, ਦੇਖੀ ਕਮਾਲ ਹੋ ਜਾਂਦਾ। ਬਾਬੇ ਦਾ ਨਾਂ ਹੀ ਕਮਾਲ ਹੈਗਾ। ਬਾਬੇ ਕਰਦੀ ਤੂੰ ਕਮਾਲ। ਚਮਚੇ। ਅਮਨ, ਤੂੰ ਥੱਕੇ ਹੋਇਆ? ਲਾ ਫੜ, ਤੇਰੇ ਲਈ ਚਾਹ ਬਣਾਈ ਹੈ, ਪੀ ਲਾ, ਪੀ ਕੇ ਆਰਾਮ ਕਰ ਲਾ। ਬੜਾ ਹਾਂਜੀ ਹਾਂ, ਬੜਾ ਤੂੰ ਕੰਮ ਕੀਤਾ ਨਾ, ਮੈਂ ਕਿਹਾ ਚੱਲ ਆਪਣੀ ਨੂੰਹ ਨੂੰ ਚਾਹ ਹੀ ਬਣਾ ਦੇਵਾਂ ਘੁੱਟ।
ਚਾਹ ਬਣਾ ਲਿਆਏ ਜੋ, ਸਿਰ ਬੜਾ ਦੁਖਣ ਡਿਆ ਮੰਮੀ। ਚਲੋ, ਬੜੀ ਬੜੀ ਮਿਹਰਬਾਨੀ।
ਠੀਕ ਹੈ, ਪੀ ਲਓ, ਪੀ ਕੇ ਥੋੜਾ ਆਰਾਮ ਕਰ ਲਿਓ। ਠੀਕ ਹੈ।
ਹਾਂਜੀ ਹਾਂਜੀ।
ਹੂੰ।
ਹਾਏ ਮੰਮੀ ਰੋਜ਼ ਮੈਨੂੰ ਚਾਹ ਇਹੋ ਜਿਹੇ ਦੇ ਜਾਂਦੇ ਆ ਤੇ ਕਹਿ ਦਿੰਦੇ ਸਿਰ ਦੁਖਦਾ ਆ, ਰੋਜ਼ ਇੱਕ ਲਾਚੀ ਉੱਤੇ ਹੀ ਤੁਰੀ ਫਿਰਦੀ ਰਹਿੰਦੀ ਆ। ਇਹ ਕੀ ਗੱਲ ਹੋਈ ਭਲਾ? ਇਹ ਤਾਂ ਹੁਣ ਵੇਖਣਾ ਹੀ ਪੈਣਾ ਵਾ ਵੀ ਭਲਾ ਕੀ ਕਰਦੀ ਆ ਮਾਤਾ। ਦੱਸ, ਰੋਜ਼ ਲਾਚੀ ਨਾਲ ਹੀ ਚਾਹ ਪਿਆਉਂਦੀ ਰਹਿੰਦੀ ਮੈਨੂੰ। ਚੱਲ ਮਨਾ ਹੁਣ ਤੇ ਪੀ ਲਾ, ਜੇ ਉਦੋਂ ਦਾ ਨਹੀਂ ਕੁਛ ਹੋਇਆ ਹੁਣ ਕੀ ਹੋ ਜਾਣਾ ਤੈਨੂੰ।
ਲੱਗਦਾ ਵਾ ਕਿ ਫਰਕ ਪੈ ਗਿਆ ਵਾ ਕੁਛ।
ਆਹੋ, ਮੈਨੂੰ ਵੀ ਲੱਗਦਾ ਨੂਨ ਪੈ ਗਿਆ ਹੈਗਾ, ਤਾਂ ਹੀ ਉਹ ਕਹਿੰਦੀ ਰੋਜ਼ ਚਾਹ ਬਣਾ ਲਿਆ ਮੈਨੂੰ, ਮੇਰਾ ਸਿਰ ਦੁਖਦਾ ਤੇ ਮੈਂ ਬਣਾ ਕੇ ਰੋਜ਼ ਹੀ ਦੇ ਦਿੰਦੀ ਭੈਣ।
ਹੂੰ। ਹੂੰ। ਆਹ ਨਹੀਂ ਪੈ ਜਾਣਾ ਫਰਕ ਬਾਬੇ ਕਮਾਲ ਦਾ।
ਹਾਂ, ਚੱਲ ਪੈ ਜਾਏ ਤਾਂ ਚੰਗੀ ਗੱਲ ਕਮਾਲ ਦੀ।
ਆਹ ਆ ਜਾਣ ਦੇ।
ਚਲੋ ਵੇਖੋ ਹੁਣ। ਠੀਕ ਹੈ।
ਹਾਂ, ਤੂੰ ਕਿੱਧਰੋਂ ਆਈ ਹੈ?
ਕਿੱਧਰੋਂ ਆਈ ਕੀ ਮਤਲਬ ਹੁੰਦਾ?
ਖਾਲੀ ਗੱਲਾਂ ਸੁਣਨ ਆਈ ਹੈ? ਕੀ ਭੈਣਾਂ ਭੈਣਾਂ ਕਰਨ ਦੀ ਆ?
ਭੈਣਾਂ ਭੈਣਾਂ ਨੇ ਕੀ ਗੱਲਾਂ ਕਰਨੀਆਂ? ਮੈਂ ਤਾਂ ਸਭ ਕੁਝ ਸੁਣ ਲਿਆ ਜੋ ਤੁਸੀਂ ਗੱਲਾਂ ਕਰਨ ਡੀਆਂ ਸੀ।
ਕੀ ਸੁਣ ਲਿਆ ਤੂੰ? ਕਿਹੜੀ ਗੱਲ ਕੀਤੀ?
ਕਿਹੜਾ ਮੈਨੂੰ ਸਹੀ ਕਰਨ ਦੀ ਗੱਲ ਕਰਦੀ ਹੈ? ਕਿਹੜੀ ਮੈਂ ਵਿਗੜੀ ਆ?
ਤੇਰੇ ਤੇ ਗਲੀ ਨਹੀਂ ਭੈਣਾਂ ਕਰਦੇ ਸੀ, ਉਹ ਤਾਂ ਆਪਸ ਚ ਲੱਗੇ ਸੀ।
ਕਿਹੜੀਆਂ ਆਪਣੇ ਆ ਆ ਆ ਸਭ ਕੁਝ ਕੰਮ ਕਰਾਉਣ ਡਈ ਤੇਰੇ ਨਾਲ।
ਪੁੱਛ ਲੈ ਭੈਣ ਨੂੰ। ਕੀ ਕਹਿੰਦੀ ਮੇਰੀ ਭੈਣ? ਤਾਂ ਕੁਛ ਨਹੀਂ ਕਿਹਾ।
ਤੈਨੂੰ ਜ਼ਿਆਦਾ ਪਤਾ ਵਾ। ਉਹ ਵੇਖ ਹੁਣ ਬੈਠੀ ਵੇਖ ਕਿੱਦਾਂ ਵਾ ਤੇਰੀ ਭੈਣ ਹੈ, ਜਿਹਦੇ ਕੁੜੀ ਦੱਬ ਕੇ ਆਈ ਹਿੱਲੀ ਮਾਰ ਕੇ।
ਨਹੀਂ, ਐਵੇਂ ਉਹ ਕਿੱਦਾਂ ਬੈਠੀ ਹੈ, ਉਹ ਤਾਂ ਦੇਖਣੀ ਤੇਰੀ ਨੂੰ ਕਿੱਦਾਂ ਬੋਲਦੀ ਪਈ।
ਕੀ ਬੋਲਦੀ? ਕਿੱਦਾਂ ਦੀ ਮੈਂ ਤੁਹਾਡੀ ਸੇਵਾ ਕਰਨ ਡਈ ਆ?
ਹਾਂ।
ਹੈਂ, ਤੇਰੀ ਭੈਣ ਦੀ ਵੀ ਨਾਲ ਸੇਵਾ ਕਰਨ ਡਈ ਬਰਾਬਰ ਦੀ। ਹੈਂ, ਤੇ ਤੂੰ ਮੇਰਾ ਕੀ ਕਰਦੀ ਫਿਰਦੀ ਆ?
ਹਾਏ ਹਾਏ ਭੈਣੇ, ਦੇਖ ਲੈ ਸੇਵਾ ਕਰਕੇ ਮੇਨਾ ਮਾਰ ਦਿੱਤਾ।
ਹੈਂ, ਚਾਹਾਂ ਘੋਲ ਘੋਲ ਕੇ ਮੈਨੂੰ ਪਿਆਉਣੀ ਆ।
ਵੇਖ ਲੈ ਨੂੰ ਕਿੱਦਾਂ ਵੇਖ। ਕੌਣ?
ਮੈਂ ਖੁਦ ਵੇਖਿਆ ਆਪ, ਗੱਲਾਂ ਵੀ ਸੁਣੀਆਂ ਇਹਨਾਂ ਕੰਨਾਂ ਨਾਲ ਜੋ ਤੁਸੀਂ ਕਰਨ ਡੀਆਂ ਸੀ ਦੋਵੇਂ ਭੈਣਾਂ।
ਹਾਏ ਹਾਏ, ਤੇਰੀਆਂ ਗੱਲਾਂ ਨਹੀਂ ਕਰਨ ਹੀ, ਉਹ ਤਾਂ ਆਪਸ ਚ ਪੈਣ ਲੱਗੀ ਰਹੀ ਮੇਰੀ।
ਭੈਣ ਵੀ ਨਾਲ ਹੀ ਰਹੀ ਸੀ।
ਹੈ ਹੈ ਭੈਣ ਨੇ ਕੀ ਕਿਹਾ?
ਨਹੀਂ, ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ।
ਆਪਸ ਵਿੱਚ ਲੱਗੇ ਰਹੇ, ਆਪਣੇ ਦੁੱਖ ਸੁੱਖ ਫੋਲਣ ਨੇ, ਕੀ ਕਰੀਏ?
ਹੈਂ? ਆਹੋ, ਆ ਆਪਣੇ ਹੀ ਆਪਣੇ ਹੀ।
ਕਿਹੜੇ ਦੁੱਖ? ਆਪੇ ਤਾਂ ਆਖਣ ਡਈ ਘੋਲ ਕੇ ਦੇ ਆਈ ਆ, ਤੇਰੀ ਨੂੰਹ ਸਹੀ ਲੱਗਣ ਡਈ ਆ, ਆਹ ਕਹਿਣ ਡਈ ਸੀ ਮਾਤਾ।
ਨਹੀਂ, ਇਹ ਗੱਲ ਹੀ ਨਹੀਂ ਹੋਈ ਹੈ।
ਮੈਂ ਤਾਂ ਕੁਛ ਨਹੀਂ ਕਿਹਾ।
ਆਹੋ, ਹੁਣ ਮੁੱਕਰ ਜੋ, ਮੁੱਕਰ ਜੋ ਦੋਵੇਂ ਜਾਣੀਆਂ।
ਨਾ ਨਾ।
ਆ ਭੈਣਾ, ਤੂੰ ਤੇ ਬੋਲਦੀ ਬੜਾ ਨਾ, ਆਪਾਂ ਕਿਸੇ ਦੀ ਗੱਲ ਕੀਤੀ, ਅਸੀਂ ਤੇ ਆਪਣੇ ਹੀ ਫੋਲ ਫੋਲਣ ਡਏ ਆ।
ਭੈਣ ਕਹਿੰਦੀ ਤੇਰੀ ਨੂੰਹ ਕਿੰਨੀ ਬੋਲਦੀ, ਦੇਖ ਲੈ ਹੁਣ ਵੇਖ ਲੈ।
ਆਹੋ, ਜੇ ਨਹੀਂ ਤੇ ਭੈਣ ਮੈਂ ਚੱਲ ਜਾਂਦੀ ਆਪਣੇ ਪੋਤੇ ਨੂੰ ਫੋਨ ਕਰਕੇ ਮੰਗਾ ਲੈਣੀ ਗੱਡੀ।
ਮੈਂ ਕਿਹਾ ਸੁਧਰ ਗਈ ਹੈ, ਚੱਲ।
ਮੈਂ ਗੱਲਾਂ ਨਹੀਂ ਸੁਣਨੀਆਂ, ਤੂੰ ਸੁਣ, ਤੂੰ ਤੇ ਰਹਿਣਾ ਸਦਾ ਇਹਦੇ ਨਾਲ।
ਨਹੀਂ ਭੈਣ, ਚੱਲ ਰਹਿ ਜਾ, ਦੋ ਕੁ ਦਿਨ ਆਵਾ ਰਹਿ ਜਾ।
ਨਾ ਨਾ,
ਆਹੋ ਰਹਿ ਜਾ, ਤੈਨੂੰ ਫੇਰ ਟੋਕਣੇ ਦੇ ਦੇ।
ਆਹ ਕੀ?
ਰਹਿਣ ਦੀ ਗੱਲ ਛੱਡ, ਤੈਨੂੰ ਮੈਂ ਨਹੀਂ ਰਹਿਣ ਦੇਣਾ ਇੱਥੇ ਹੁਣ।
ਨਾ ਨਾ, ਕਿੱਥੇ? ਕਿਉਂ? ਮੈਂ ਤਾਂ ਸਹੀ ਮੇਰੇ ਪੁੱਤ ਦਾ, ਮੇਰੇ ਮੁੰਡੇ ਦਾ ਘਰ।
ਹਾਂ, ਹੌਸਲਾ ਕਰ, ਇੱਕ ਮਿੰਟ ਮੈਂ ਆਈ, ਰੁਕ ਰੁਕ।
ਇਹ ਸਾਰਾ ਭਾਂਡਾ ਮੇਰੇ ਤੇ ਭੱਜਣਾ ਹੀ, ਆਖਣਾ ਭੈਣ ਆਈ ਸੀ ਤੇ ਉਹਨੇ ਕੁਛ ਕਰਾਤਾ, ਇਹ ਸਾਰਾ ਕੁਛ ਮੇਰੇ ਗਲ ਪੈ ਜਾਣਾ ਹੁਣ।
ਨਹੀਂ ਭੈਣਾ, ਭੈਣ ਨਹੀਂ ਸਮਝਾ।
ਨਹੀਂ ਭੈਣਾ, ਉਹ ਜਿੱਦਾਂ ਬੋਲਦੀ ਮੈਨੂੰ ਪਤਾ ਨਾ ਉਹਦਾ।
ਆਹੀ ਤੇ ਗੱਲ ਮਾੜੀ ਹੈ ਨਾ ਉਹਦੀ, ਇਹ ਨਹੀਂ ਨਾ ਦੇਖਦੀ।
ਹਾਂ, ਮੇ- ਮੇਰੀ ਗਲਤੀ ਕੱਢਣੀ, ਆਖਣਾ ਭੈਣ ਆਈ, ਉਹਨੇ ਸਿਆਣੇ ਕੋ ਕਿਸੇ ਕੋ ਖੜਿਆ, ਉਹਨੇ ਹੀ ਜੋ ਕੁਛ ਕਰਦੀ ਉਹ ਕਰਦੀ ਆ।
ਮੈਂ ਦੱਸਦੀ ਥੋੜੀ ਉਹਨੂੰ ਸਿਆਣੇ ਕੋ ਖੜਿਆ ਨੂੰ, ਕਿੱਥੇ ਖੜਿਆ ਹੈ।
ਉਹ ਉਹ ਕੀਤਾ ਆਪਾਂ ਗੱਲਾਂ ਕਰਨ ਡਏ ਹਾਂ ਤੇ ਸੁਣ ਲਈਆਂ ਹੁਣ ਉਹਨੇ।
ਆਪਾਂ ਤਾਂ ਗੱਲ ਹੀ ਨਹੀਂ ਉਹ ਜੀ ਕੀਤੀ ਹੈਗੀ ਆ।
ਨਾ, ਬੜੀ ਚਲਾਕ ਆ, ਤੈਨੂੰ ਕੀ ਪਤਾ ਉਹ।
ਆ ਵੇਖ ਲੈ ਤੇਰੇ ਸਾਹਮਣੇ ਕਿੱਦਾਂ ਬੋਲਦੀ, ਕੀ ਕਰਾਂ?
ਆਹੋ,
ਮੈਂ ਤਾਂ ਕਿਹਾ ਸੁਧਰ ਗਈ ਹੈ, ਚੱਲ।
ਸੁਧਰਨਾ ਨੇ ਕਿੱਥੇ, ਹੱਥਾਂ ਨਾਲ ਲਾਉਂਦੀ, ਪੈਰਾਂ ਨਾਲ ਭਜਾਉਂਦੀ ਆ ਉਹ, ਤੈਨੂੰ ਪਤਾ ਨਹੀਂ ਉਹਦਾ।
ਅਸੀਂ ਕਿਹਾ ਚੱਲ ਉੱਥੇ ਗਏ ਸੁਧਰ ਗਏ।
ਕੀ ਕਰਾਂ?
ਤੇ ਚ ਰਹਿੰਦੀ ਤੇ ਤੂੰ ਵੀ ਆ ਚੌਵੀ ਘੰਟੇ ਉਹਦੇ ਨਾਲ, ਮੈਂ ਤੇ ਆ ਚਾਰ ਦਿਨ ਵਾਸਤੇ ਆਈ ਆ ਤੇ ਮੈਨੂੰ ਬਦਨਾਮ ਕਰਕੇ ਰੱਖਤਾ।
ਹਾਂ, ਮੈਂ ਹੀ ਤੇ ਰਹਿੰਦੀ ਤੇ ਮੈਂ ਕਿਹਾ ਦੱਸ
ਗਾੜੀ ਮੇਰੇ ਪੋਤੇ ਤੇ ਮੇਰੇ ਨਹੁੰ ਪੁੱਤ ਕੀ ਆਖਣਗੇ ਮੈਨੂੰ ਵੀ ਤੂੰ ਉੱਥੇ ਮਾਤਾ ਆ ਕਰਾਉਣ ਗਈ ਹਾਂ।
ਹੁਣ ਕੀ ਕਵਾਂ ਹੁਣ?
ਹੁਣ ਮੈਂ ਦੱਸਦੀ ਆ, ਮੈਂ ਵੇ ਫੇਰ ਡਈ ਵੇ, ਫੇਰ ਉਹਦੇ ਕੋਲ ਸਹਿਵਾਂ ਡਈ ਲੈਣ।
ਹਾਂ, ਦੇਖ ਲੈ, ਦੇਖ
ਆ ਚੁੱਕੋ, ਚਲੋ ਚਲੋ, ਡੰਡੀ ਹੋ, ਡੰਡੀ ਹੋ।
ਹਾਏ ਹਾਏ, ਮੈਂ ਤੇ ਇਹ ਤਾਂ ਪੈਨ ਦਾ ਥੈਲਾ ਹੈਗਾ ਭੈਣਾ,
ਭੈਣ ਦਾ ਥੈਲੇ ਨਾਲ ਹੀ ਤੇਰਾ ਥੈਲਾ ਤਿਆਰ ਕਰਤਾ, ਵਿੱਚੇ ਤੇਰੇ ਕਫਨ ਪਾਤੇ ਮੈਂ।
ਹਾਏ, ਮੈਂ ਪੈਨ ਦਾ ਥੈਲਾ ਹੀ ਜਾ ਕੇ ਆਵਾਂਗੀ
ਜਾ,
ਨੀ ਭੈਣਾ, ਮੈਂ ਐਂ ਤੇ ਕੁਛ ਨਹੀਂ ਕੀਤਾ ਤੇ ਤੂੰ ਉਹਨੂੰ ਕਾਹਨੂੰ ਘਰੋਂ ਕੱਢਣ ਡਈ ਵਿਚਾਰੀ ਨੂੰ?
ਦੱਸ। ਹਾਂ ਹਾਂ, ਮੈਨੂੰ ਤੇ ਰਹਿਣ ਦੇ ਪੈਰ
ਮੈਂ ਤੇ ਜਦੋਂ ਚਲੀ ਜਾਣਾ ਵਾ।
ਇਹਨੂੰ ਵੀ ਲੈ ਕੇ ਚੱਲ, ਹੋਰ ਸਿਖਾ ਦੀ ਨਾਲੇ, ਜਿਹੜਾ ਨਹੀਂ ਸਿੱਖੂਗੀ ਨਾ ਉਹ
ਦੋ।
ਮੈਂ ਮੈਂ ਇਹਨੂੰ ਕੀ ਮੈਂ ਇਹਨੂੰ ਕੀ ਸਿਖਾਉਣਾ ਵਾ?
ਸਿਖਾਈ ਇਹਨੂੰ। ਭਲਾ ਵੇਨੇ ਕਿੰਨਾ ਕੁ ਸੇਵਾ ਕਰਦੀ ਇਹਦਾ ਨੂੰਹ ਪੁੱਤ, ਉਦਾਂ ਤਾਂ ਬੜੀਆਂ ਆਣ ਕੇ ਗੱਲਾਂ ਕਰਦੇ
ਆਹੋ।
ਨਾ ਭੈਣ ਨਾ, ਮੇਰੀ ਭੈਣ ਸਾਂਭ ਬੇਇੱਜ਼ਤੀ ਕਰੀ ਜਾਂਦੀ ਹੈ ਵੇਖ।
ਸੀ। ਚੱਲ ਚੱਲ, ਪਾਓ ਚੱਪਲ। ਚਲੋ ਪਾਓ ਚੱਪਲ, ਫੜ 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 ਫੜ, ਉਹ ਵੀ ਫੜ ਲੈ, ਉਹ ਵੀ ਫੜ ਲੈ।
ਹਾਏ, ਚੱਪਲ ਪਾ। ਹਾਏ, ਮੈਂ ਚੱਪਲ ਤਾਂ ਪਾ ਲੈਂਦੇ, ਮੈਂ ਇੱਥੇ ਭਜਾਈ ਜਾਂਦੀ ਮੈਨੂੰ। ਹਾਏ, ਮੇਰਾ ਮੁੰਡਾ ਤੇ ਮੈਂ ਕੀ ਕਵਾਂ ਹੁਣ?
ਚੱਲ ਚੁੱਕ, ਚਲੋ ਚੱਲ। ਕੀ ਮੁੰਡੇ, ਕਿਹੜੇ ਮੁੰਡੇ ਦੇ ਦੱਸ ਮਾਪੇ। ਚੱਲ ਚਲੋ ਚਲੋ, ਤਿੱਤਰ ਬੰਨੋ ਇੱਥੇ, ਕਿੱਥੇ?
ਮੈਂ ਕਿੱਥੇ ਜਾਊਂਗੀ ਦੱਸ?
ਆਪਣੀ ਭੈਣ ਕੋ ਜਾ, ਆਪਣੀ ਭੈਣ ਕੋ, ਭੈਣ ਕੋ ਚੱਲ।
ਭੈਣ ਕੋ, ਭੈਣ ਕੋ ਕਿੰਨੇ ਦਿਨ ਲਗਾਉਂਗੀ?
ਹੈਂ,
ਕਿੰਨੇ ਦਿਨ ਆਵਾਂਗੀ? ਆਪੇ ਇੱਥੇ ਹੀ ਆਉਂਗੀ ਹੈ।
ਮੈਂ ਨਹੀਂ ਆ, ਅਕਸਰ ਉਕਸਰ ਵੇਖਾਂਗੇ, ਪਹਿਲਾਂ ਭੈਣ ਦੀਆਂ ਨਹੁੰਆਂ ਦੀਆਂ ਪੱਕੀਆਂ ਖਾ।
ਹਾਂ,
ਚਲੋ ਤਿੱਤਰ ਬੰਨੋ, ਚਲੋ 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 ਚਲੋ, ਤਿੱਤਰ ਬੰਨੋ ਇੱਥੇ।
ਆਹ ਦੇਖ ਲੈ ਪੈਰ ਕਿੱਦਾਂ ਪੁੱਟੀ ਜਾਂਦੀ ਨੂੰ, ਵੇਖ ਲੈ। ਮੁੰਡਾ ਕਹਿੰਦਾ ਕਿ ਤੂੰ ਮਾਤਾ ਕਾਹਤੇ। ਚੱਲ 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 ਭੈਣਾ, ਚੱਲੀਏ।
ਕਰੋ ਪਰਾਂ ਇਹੋ ਜੀਆਂ ਕਿਤੇ ਮੈਂ ਕੋਲੋਂ ਲੱਥੋ, ਫੇਰ ਖਲੋਤੀਆਂ ਵੇਂਦੀਆਂ ਵਾ।
ਦੇਖ, ਕੋਈ ਮੁੰਡਾ
ਜਾਓ ਨੀ ਜਾ ਪਰੇ ਗਾਂ, ਤੂੰ ਗੱਲ ਕਰਨੀ ਪਹਿਲਾਂ ਲਾਚੀਆਂ ਘੋਲ ਘੋਲ ਪਿਆਉਂਦੀਆਂ।
ਕੋਈ ਨਹੀਂ, ਮੁੰਡਾ ਉਹਦਾ ਮੈਂ ਗੱਲ ਕਰਦੀ।
ਕਰ ਲੋ ਕਮਾਲ ਜਿਹੜਾ ਕਰਨਾ ਸੀ ਬਾਬੇ ਦਾ ਕਮਾਲ। ਖਵਾ ਖਵਾ ਲਾਚੀਆਂ ਮੈਨੂੰ ਅੰਤਰਾ ਗੈਸ ਕਰਾ ਛੱਡੀ ਸਾਰੇ ਸਰੀਰ ਨੂੰ। ਹੈਂ, ਦਫਾ ਹੁਣ ਚੰਗਾ ਸੋ ਕੱਢੀਆਂ ਵਾ।